ਸਰਕਾਰ ਨੇ ਧੋਖਾ ਦੇ ਕੇ ਠਾਇਆ ਉਹਦਾ ਮੁਆਵਜ਼ਾ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਮੋਦੀ ਸਰਕਾਰ ਮੁਰਦਾਬਾਦ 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 ਭਗਵੰਤਾ ਬੁਚਨ ਮੁਰਦਾਬਾਦ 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 ਕਿਸਾਨ ਮਜ਼ਦੂਰ ਸ਼ਿਨਰਸ਼ ਕਮੇਟੀ ਪੰਜਾਬ ਜਿੰਦਾਬਾਦ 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 ਜੋ ਅੱਜ ਸਾਡੇ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ ਦੋ ਘੰਟੇ ਧਰਨੇ ਵਾਸਤੇ ਇਹ ਤਾਂ ਨਾ ਸੀਗਾ ਉਹ 225 ਸੋਡ ਬਿਜਲੀ ਬਿਜਲੀ ਦਾ ਬਿੱਲ ਜੋ ਇਹਨਾਂ ਨੇ ਪਾਸ ਕੀਤਾ ਆ ਉਹ 2020 ਚ ਜੋ ਧਰਨਾ ਲੱਗਾ ਸੀਗਾ ਦਿੱਲੀ ਵਿੱਚ ਉਹਦੇ ਚੋਟਾਂ ਸਰਕਾਰਾਂ ਮੰਨੀਆਂ ਸੀ ਵੀ ਆਈਏ ਵਾਪਸ ਕਰਦਨੇ ਆ ਪਰ ਸਰਕਾਰਾਂ ਧੋਖਾ ਕੀਤਾ ਧੋਖਾ ਕਰਨ ਤੋਂ ਬਾਅਦ ਇਹਨਾਂ ਨੇ 2025 ਚ ਫੇਰ ਉਹ ਬਿੱਲ ਲਿਆ ਕੇ ਸਾਡੀ ਹੱਕ ਤੇ ਰੱਖ ਦਿੱਤਾ ਵਾ ਆਈ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਆਈਏ ਬਿੱਲ ਪਾਸ ਨਹੀਂ ਹੋਣ ਦੇਵਾਂਗੇ ਉਹ ਨਾ ਹੀ ਆਈਏ ਪ੍ਰਾਈਵੇਟ ਘਰਾਂ ਆ 30 ਬਿਜਲੀ ਇਹ ਬਿਜਲੀ ਜਾਣ ਦੇਵਾਂਗੇ ਤੇ ਨਾ ਹੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਚਿਪਾ ਮੀਟਰ ਲੱਗਣ ਦੇਵਾਂਗੇ ਕਿਉਂਕਿ ਸਰਕਾਰ ਪੰਜਾਬ ਨਾਲ ਮੇਹਰ ਤੱਕਾ ਕਰਦੀ ਆਈ ਹੈ ਅੱਜ ਤੱਕਾ ਸੈਨ ਨਹੀਂ ਕਰਾਂਗੇ ਆਪਣੇ ਸੰਭੂ ਬਾਰਡਰ ਦਾ ਹੀ ਹਿਸਾਬ ਲਾਵਾਂਗੇ ਬਾਕੀ ਉਹਨਾਂ ਅੰਦੋਲਨਾਂ ਵੱਡੇ ਵੀ ਰਾਂਗੇ ਜੇ ਸਾਡਾ ਇਹ ਬਿੱਲ ਵਾਸ਼ ਨਾ ਲਿਆ ਤੇ ਆਈਏ ਵੱਡੇ ਅੰਦੋਲਨਾਂ ਹੱਦ ਤੱਕ ਬਿਆਨ ਐਲਾਨ ਕਰਨਗੇ ਅੱਜ ਤੇ ਉਹਦੇ ਹਿਸਾਬ ਨਾਲ ਵੀ ਚੱਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨਾਂ ਦਾ ਜਿੰਦਾਬਾਦ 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 ਬਿਜਲੀ ਨਿਜੀਕਰਨ ਨਹੀਂ ਹੋਣਦਿਆਂਗੇ ਨਹੀਂ ਹੋਣਦਿਆਂਗੇ ਨਹੀਂ ਹੋਣਦਿਆਂਗੇ ਜੈਪ ਵਾਲੇ ਮੀਟਰ ਨਹੀਂ ਲਗੰਦਿਆਂਗੇ ਨਹੀਂ ਲਗੰਦਿਆਂਗੇ ਨਹੀਂ ਲਗੰਦਿਆਂਗੇ ਇਹ ਜੋ ਅੱਜ ਦਾ ਧਰਨਾ ਹੈ ਇਹ ਜੋ 2025 ਸੋਧ ਬਿੱਲ ਸਰਕਾਰ ਲੈ ਕੇ ਆ ਰਹੀ ਆ ਉਹਦੇ ਵਿਰੋਧ ਚ ਹੈ ਜੋ ਕਾਰਪੋਰੇਟ ਘਰਾਣੇ ਦੇ ਹੱਥ 'ਚ ਬਿਜਲੀ ਨੂੰ ਇਹ ਵੇਚ ਲਏ ਆ ਬਿਲਕੁਲ ਨਹੀਂ ਇਦਾਂ ਹੋਣ ਦੇਵਾਂਗੇ ਅਸੀਂ ਸਖਤ ਵਿਰੋਧ ਕਰਦੇ ਆ ਸਰਕਾਰ ਨੂੰ ਕਿ ਜਿਹੜੇ ਪ੍ਰੀਪੇਡ ਮੀਟਰ ਐ ਇਹ ਪਿੰਡਾਂ ਦੇ ਵਿੱਚ ਨਾ ਲੱਗੇ ਜਾਣ ਇਹਨਾਂ ਨੂੰ ਵਾਪਸ ਲਏ ਜਾਣ ਜਿਹੜੇ ਪਹਿਲੇ ਮੀਟਰ ਸੀ ਉਹ ਹੀ ਲਾਏ ਜਾਣ ਕਿਉਂ ਇਹਦੀ ਪਰਭਾਈ ਮਜ਼ਦੂਰ ਕਿਸਾਨ ਨਹੀਂ ਕਰ ਸਕਦਾ ਉਹਦੇ ਵਿੱਚ ਉਹਦੇ ਵਿਰੋਧ ਵਿੱਚ ਸੰਕੇਤ 2 ਘੰਟੇ ਦਾ ਧਰਨਾ ਅਸੀਂ ਉਹ ਵੀ ਭਗਵੰਤ ਮਾਨ ਸਰਕਾਰ ਨੇ ਘਰਾਂ ਤੋਂ ਕਿਸਾਨਾਂ ਨੂੰ ਚੁੱਕਿਆ ਗਿਆ ਕਿਸਾਨਾਂ ਦੇ ਘਰਾਂ ਦੇ ਛਾਪੇ ਮਾਰੇ ਗਏ ਫਿਰ ਵੀ ਸਰਕਾਰ ਦੇ ਜ਼ੋਰ ਲਾਉਣ ਦੇ باوجود ਵੀ ਅੱਜ ਗਰਦਾਸਪੁਰ ਪਿੰਡ ਸੋਹਲ ਫਾੜ ਕੇ ਧਰਨਾ ਲੱਗ ਗਿਆ ਹੀ ਐ ਮਜਬੂਤ ਧਰਨਾ ਲੱਗਾ ਆਪਾਂ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਕਿ ਬਹੁਤ ਵਾਰ ਕਰਕੇ ਦੇਖਿਆ ਹੀ ਲੇਕਿਨ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗਦੇ ਨੇ 8 9 10 ਤਰੀ ਨੂੰ ਲਾ ਕੇ ਪੂਰੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ ਗਾਹ ਵਾਸਤੇ ਭਗਵੰਤ ਮਾਨ ਸਰਕਾਰ ਸਾਡੇ ਸੰਭੂ ਮੋਰਚੇ ਤੋਂ ਸਮਾਨ ਜਿਹੜਾ ਚੋਰੀ ਕੀਤਾ 3 ਕਰੋੜ 77 ਲੱਖ ਦਾ ਉਹਦਾ ਵੀ ਹਿਸਾਬ ਲੈਣਾ ਹੀ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ